ਸ਼੍ਰੀ ਅਕਾਲ ਜੀ। ਹੋਪ ਸੋ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਆਪਾਂ ਪੰਜਾਬੀ ਮਾਸਟਰ ਕੇਡਰ ਜਾਂ ਜਿਹੜਾ ਪੰਜਾਬੀ ਪੇਪਰ ਏ ਹੁੰਦਾ, ਉਹਦੇ ਨਾਲ ਸੰਬੰਧਿਤ ਜਿਹੜੇ ਇੰਪੋਰਟੈਂਟ ਟੌਪਿਕ ਆ, ਉਹਨਾਂ ਨਾਲ ਰਿਲੇਟਡ ਵੀਡੀਓਜ਼ ਬਣਾਵਾਂਗੇ, ਠੀਕ ਹੈ ਜੀ। ਤੇ ਅੱਜ ਜਿਹੜਾ ਆਪਾਂ ਟੌਪਿਕ ਕਰਨ ਜਾ ਰਹੇ ਹਾਂ ਜੀ, ਉਹ ਹੈਗਾ ਭਾਈ ਵੀਰ ਸਿੰਘ, ਠੀਕ ਹੈ। ਆਧੁਨਿਕ ਕਵੀ ਕਰਨ ਜਾ ਰਹੇ ਹਾਂ। ਇਹਦੇ ਵਿੱਚ ਆਪਾਂ ਫਸਟ ਕਰਾਂਗੇ ਭਾਈ ਵੀਰ ਸਿੰਘ ਜੀ। ਭਾਈ ਵੀਰ ਸਿੰਘ ਜੀ ਦਾ ਜਨਮ ਹੋਇਆ ਸੀਗਾ ਪੰਜ ਦਸੰਬਰ ਅਠਾਰਾਂ ਸੌ ਬਹੱਤਰ ਈਸਵੀ ਵਿੱਚ। ਕਿੱਥੇ ਹੋਇਆ ਸੀਗਾ? ਅੰਮ੍ਰਿਤਸਰ ਵਿਖੇ ਹੋਇਆ ਸੀਗਾ, ਠੀਕ ਹੈ ਜੀ। ਇਹਨਾਂ ਦੇ ਮਾਤਾ ਦਾ ਨਾਂ ਸੀਗਾ ਉੱਤਮ ਕੌਰ ਤੇ ਪਿਤਾ ਦਾ ਨਾਮ ਸੀਗਾ ਡਾਕਟਰ ਚਰਨ ਸਿੰਘ। ਇਹਨਾਂ ਦੇ ਨਾਨਾ ਜੀ ਦਾ ਨਾਂ ਸੀਗਾ ਗਿਆਨੀ ਹਜ਼ਾਰਾ ਸਿੰਘ ਤੇ ਦਾਦਾ ਜੀ ਸੀਗੇ ਕਾਹਨ ਸਿੰਘ, ਠੀਕ ਹੈ। ਇਹ ਕਿਹੜੇ ਵੰਸ਼ ਨਾਲ ਸੰਬੰਧ ਰੱਖਦੇ ਸੀ ਭਾਈ ਵੀਰ ਸਿੰਘ ਜੀ? ਦੀਵਾਨ ਕੌੜਾ ਮੱਲ ਦੇ ਜਿਹੜੇ ਵੰਸ਼ ਨਾਲ ਇਹ ਸੰਬੰਧ ਰੱਖਦੇ ਸੀ ਭਾਈ ਵੀਰ ਸਿੰਘ ਜੀ, ਠੀਕ ਹੈ। ਤੇ ਇਹਨਾਂ ਨੇ ਟੈਂਥ ਤੱਕ ਦੀ ਜਿਹੜੀ ਪੜ੍ਹਾਈ ਕੀਤੀ ਸੀ, ਉਹ ਚਰਚ ਮਿਸ਼ਨ ਸਕੂਲ ਅੰਮ੍ਰਿਤਸਰ ਤੋਂ ਕੀਤੀ ਸੀ, ਠੀਕ ਹੈ। ਭਾਈ ਵੀਰ ਸਿੰਘ ਜੀ ਦੀ ਪਤਨੀ ਦਾ ਨਾਂ ਸੀਗਾ ਜੀ ਚਤਰ ਕੌਰ ਤੇ ਬੇਟੀਆਂ ਸੀਗੀਆਂ ਇਹਨਾਂ ਦੀਆਂ ਕਰਤਾਰ ਕੌਰ ਤੇ ਸੁਸ਼ੀਲ ਕੌਰ, ਠੀਕ ਹੈ। ਅਕਾਲ ਚਲਾਣਾ ਦੀ ਡੇਟ ਐਗਜ਼ਾਮ ਵਿੱਚ ਕਾਫੀ ਵਾਰ ਪੁੱਛ ਚੁੱਕੇ ਹੈਗੇ, ਠੀਕ ਹੈ। ਤੇ ਇਹਨਾਂ ਦੀ ਡੈਥ ਹੋਈ ਸੀਗੀ ਜੀ ਦਸ ਜੂਨ ਉੱਨੀ ਸੌ ਸਤਵੰਜਾ ਈਸਵੀ ਵਿੱਚ। ਇਹਨਾਂ ਦੀਆਂ ਮਹੱਤਵਪੂਰਨ ਰਚਨਾਵਾਂ ਬਾਰੇ ਗੱਲ ਕਰੀਏ ਤਾਂ ਪੰਜਾਬੀ ਭਾਸ਼ਾ ਦਾ ਪਹਿਲਾ ਨਾਵਲ, ਪੰਜਾਬੀ ਦਾ ਪਹਿਲਾ ਮੌਲਿਕ ਨਾਵਲ ਜਾਂ ਭਾਈ ਵੀਰ ਸਿੰਘ ਦਾ ਪਹਿਲਾ ਨਾਵਲ, ਠੀਕ ਹੈ, ਇਹ ਸੁੰਦਰੀ ਨਾਵਲ ਨੂੰ ਕਿਹਾ ਜਾਂਦਾ, ਠੀਕ ਹੈ। ਤੇ ਇਹ ਇਹਨਾਂ ਦੀ ਪਹਿਲਾ ਇਹ ਭਾਈ ਵੀਰ ਸਿੰਘ ਦਾ ਪਹਿਲਾ ਨਾਵਲ ਸੀਗਾ ਸੁੰਦਰੀ। ਕਦੋਂ ਪ੍ਰਕਾਸ਼ਿਤ ਹੋਇਆ ਸੀਗਾ? ਅਠਾਰਾਂ ਸੌ ਅਠਾਨਵੇਂ ਈਸਵੀ ਵਿੱਚ। ਭਾਈ ਵੀਰ ਸਿੰਘ ਦਾ ਜਿਹੜਾ ਪਹਿਲਾ ਨਾਟਕ ਸੀਗਾ, ਉਹ ਸੀਗਾ ਜੀ ਰਾਜਾ ਲੱਖਦਾਤਾ ਸਿੰਘ, ਉੱਨੀ ਸੌ ਦਸ ਈਸਵੀ ਵਿੱਚ ਪ੍ਰਕਾਸ਼ਿਤ ਹੋਇਆ, ਠੀਕ ਹੈ। ਤੇ ਇਹ ਪੰਜਾਬੀ ਭਾਸ਼ਾ ਦਾ ਪਹਿਲਾ ਨਾਟਕ ਸੀ। ਭਾਈ ਵੀਰ ਸਿੰਘ ਦੀ ਪਹਿਲੀ ਕਾਵਿ ਰਚਨਾ ਸੀਗੀ ਜੀ ਨਨਾਣ ਭਰਜਾਈ, ਠੀਕ ਹੈ। ਭਾਈ ਵੀਰ ਸਿੰਘ ਨੇ ਪਹਿਲਾ ਗੀਤ ਕਿਹੜਾ ਲਿਖਿਆ ਸੀਗਾ? ਆ ਜਾ ਕਲਗੀ ਵਾਲਿਆ, ਇਹ ਭਾਈ ਵੀਰ ਸਿੰਘ ਜੀ ਨੇ ਲਿਖਿਆ ਸੀ, ਇਹ ਇਹਨਾਂ ਦਾ ਪਹਿਲਾ ਗੀਤ ਸੀ। ਪੰਜਾਬੀ ਭਾਸ਼ਾ ਦਾ ਪਹਿਲਾ ਮਹਾਕਾਵਿ ਲਿਖਿਆ ਸੀਗਾ ਭਾਈ ਵੀਰ ਸਿੰਘ ਜੀ ਨੇ ਤੇ ਉਸਦਾ ਕੀ ਨਾਂ ਸੀਗਾ? ਰਾਣਾ ਸੂਰਤ ਸਿੰਘ। ਇਹ ਜਿਹੜਾ ਮਹਾਕਾਵਿ ਸੀਗਾ, ਇਹ ਟਰੈਕਟ ਦੇ ਰੂਪ ਵਿੱਚ ਉੱਨੀ ਸੌ ਪੰਜ ਈਸਵੀ ਵਿੱਚ ਛਪਿਆ ਸੀ ਤੇ ਕਿਤਾਬ ਦੇ ਰੂਪ ਵਿੱਚ ਇਹ ਉੱਨੀ ਸੌ ਉੱਨੀ ਈਸਵੀ ਵਿੱਚ ਛਪਿਆ ਸੀ, ਠੀਕ ਹੈ। ਇਹ ਪੰਜਾਬੀ ਭਾਸ਼ਾ ਦਾ ਪਹਿਲਾ ਮਹਾਕਾਵਿ ਸੀ ਜੋ ਕਿ ਭਾਈ ਵੀਰ ਸਿੰਘ ਜੀ ਦੁਆਰਾ ਲਿਖਿਆ ਗਿਆ ਸੀ। ਭਾਈ ਵੀਰ ਸਿੰਘ ਦੀ ਆਖਰੀ ਰਚਨਾ ਸੀਗੀ ਜੀ ਮੇਰੇ ਸਾਈਆਂ ਜੀਓ, ਉੱਨੀ ਸੌ ਤਰਵੰਜਾ ਵਿੱਚ, ਠੀਕ ਹੈ, ਇਹਨਾਂ ਨੇ ਇਸ ਦੀ ਰਚਨਾ ਕੀਤੀ ਸੀ। ਹੁਣ ਇੰਪੋਰਟੈਂਟ ਜਿਹੜੇ ਸਨਮਾਨ ਪੁਰਸਕਾਰ ਆ, ਉਹਨਾਂ ਬਾਰੇ ਗੱਲ ਕਰਦੇ ਹਾਂ ਜਿਹੜੇ ਭਾਈ ਵੀਰ ਸਿੰਘ ਜੀ ਨੂੰ ਮਿਲੇ ਸੀਗੇ। ਅਭਿਨੰਦਨ ਗ੍ਰੰਥ ਜਿਹੜਾ ਪੁਰਸਕਾਰ ਆ, ਇਹ ਇਹਨਾਂ ਨੂੰ ਉੱਨੀ ਸੌ ਪੰਜਾਹ ਈਸਵੀ ਵਿੱਚ ਮਿਲਿਆ ਸੀ। ਭਾਸ਼ਾ ਵਿਭਾਗ ਪੰਜਾਬ ਪੁਰਸਕਾਰ ਇਹਨਾਂ ਨੂੰ ਉੱਨੀ ਸੌ ਇਕਵੰਜਾ ਈਸਵੀ ਵਿੱਚ ਮਿਲਿਆ ਸੀ। ਪਹਿਲਾ ਸਾਹਿਤ ਅਕਾਦਮੀ ਪੁਰਸਕਾਰ ਮੇਰੇ ਸਾਈਆਂ ਜੀਓ ਲਈ ਇਹਨਾਂ ਨੂੰ ਉੱਨੀ ਸੌ ਪਚਵੰਜਾ ਈਸਵੀ ਲਈ ਉੱਨੀ ਸੌ ਪਚਵੰਜਾ ਈਸਵੀ ਵਿੱਚ ਮਿਲਿਆ ਸੀ, ਠੀਕ ਹੈ ਜੀ। ਪਦਮ ਭੂਸ਼ਣ ਜਿਹੜਾ ਅਵਾਰਡ ਮਿਲਿਆ ਸੀ ਇਹਨਾਂ ਨੂੰ ਉੱਨੀ ਸੌ ਛਪੰਜਾ ਈਸਵੀ ਵਿੱਚ ਮਿਲਿਆ ਸੀ। ਤੁਸੀਂ ਕਮੈਂਟ ਸੈਕਸ਼ਨ ਵਿੱਚ ਦੱਸਣਾ ਕਿ ਭਾਈ ਵੀਰ ਸਿੰਘ ਨੂੰ ਕਿਸ ਰਚਨਾ ਲਈ ਪਦਮ ਭੂਸ਼ਣ ਅਵਾਰਡ ਮਿਲਿਆ, ਠੀਕ ਹੈ, ਉੱਨੀ ਸੌ ਛਪੰਜਾ ਈਸਵੀ ਵਿੱਚ।
ਅੱਗੇ ਦੇਖਦੇ ਹਾਂ ਜਿਹੜੇ ਸਾਹਿਤਕਾਰ ਸੀਗੇ ਵੱਖ-ਵੱਖ, ਉਹਨਾਂ ਵੱਲੋਂ ਭਾਈ ਵੀਰ ਸਿੰਘ ਜੀ ਨੂੰ ਕੀ ਨਾਮ ਦਿੱਤੇ ਗਏ। ਪੰਜਾਬ ਦਾ ਛੇਵਾਂ ਦਰਿਆ ਭਾਈ ਵੀਰ ਸਿੰਘ ਜੀ ਨੂੰ ਕਿਹਾ ਸੀ ਹਰਿੰਦਰ ਨਾਥ ਚਟੋਪ ਚਟੋਪਾਧਿਆਏ ਨੇ। ਨਵੀਨ ਕਵਿਤਾ ਦਾ ਮੋਢੀ ਕਿਹਾ ਸੀ ਸੁਰਿੰਦਰ ਸਿੰਘ ਕੋਹਲੀ ਨੇ। ਵੀਹਵੀਂ ਸਦੀ ਦੇ ਭਾਈ ਗੁਰਦਾਸ ਕਿਹਾ ਸੀਗਾ ਰਤਨ ਸਿੰਘ ਜੱਗੀ ਨੇ। ਏਸ਼ੀਆ ਦਾ ਸਭ ਤੋਂ ਵੱਡਾ ਕਵੀ ਭਾਈ ਵੀਰ ਸਿੰਘ ਨੂੰ ਕਿਹਾ ਸੀਗਾ ਸਵਰਨ ਸਿੰਘ ਨੇ। ਚੂੜਮਣੀ ਕਿਹਾ ਸੀਗਾ ਜੀ ਇਹਨਾਂ ਨੂੰ ਪ੍ਰੋਫੈਸਰ ਪੂਰਨ ਸਿੰਘ ਨੇ। ਰਿਸ਼ੀ ਜੋਗੀ ਕਿਹਾ ਸੀ ਇਹਨਾਂ ਨੂੰ ਮੋਹਨ ਸਿੰਘ ਦੀਵਾਨਾ ਨੇ ਤੇ ਮੁਕਟਮਣੀ ਕਿਹਾ ਸੀ ਧਨੀ ਰਾਮ ਚਾਤ੍ਰਿਕ ਨੇ। ਭਾਈ ਵੀਰ ਸਿੰਘ ਦੇ ਹੋਰ ਨਾਮ ਹੈਗੇ ਜੀ, ਅਰਸ਼ਾਂ ਦਾ ਕਵੀ ਕਿਹਾ ਜਾਂਦਾ ਇਹਨਾਂ ਨੂੰ, ਆਧੁਨਿਕ ਕਾਵਿ ਦਾ ਪਿਤਾਮਾ ਕਿਹਾ ਜਾਂਦਾ, ਛੋਟੀਆਂ ਕਵਿਤਾਵਾਂ ਦਾ ਵੱਡਾ ਕਵੀ, ਕੁਦਰਤ ਦਾ ਕਵੀ, ਪੰਜਾਬੀ ਭਾਸ਼ਾ ਦਾ ਸ਼ੇਕਸਪੀਅਰ, ਵਿਲੀਅਮ ਵੁੱਡਵਰਥ ਵੀ ਕਿਹਾ ਜਾਂਦਾ ਇਹਨਾਂ ਨੂੰ, ਠੀਕ ਹੈ ਜੀ। ਹੋਰ ਜਿਹੜੇ ਇੰਪੋਰਟੈਂਟ ਫੈਕਟ ਆ ਉਹ ਦੇਖ ਲੈਂਦੇ ਆ ਭਾਈ ਵੀਰ ਸਿੰਘ ਜੀ ਨਾਲ ਸੰਬੰਧਿਤ। ਵਜ਼ੀਰ ਹਿੰਦ ਪ੍ਰੈਸ ਚਲਾਈ ਸੀ ਜੀ ਇਹਨਾਂ ਨੇ, ਭਾਈ ਵੀਰ ਸਿੰਘ ਜੀ ਨੇ ਸਰਦਾਰ ਵਜ਼ੀਰ ਨਾਲ ਮਿਲ ਕੇ ਅਠਾਰਾਂ ਸੌ ਬਾਨਵੇਂ ਈਸਵੀ ਵਿੱਚ, ਠੀਕ ਹੈ। ਪੰਜਾਬੀ ਅਖਬਾਰ ਖਾਲਸਾ ਸਮਾਚਾਰ, ਠੀਕ ਹੈ, ਜਿਹਦਾ ਨਾਮ ਸੀਗਾ ਖਾਲਸਾ ਸਮਾਚਾਰ, ਉਹ ਸ਼ੁਰੂ ਕੀਤਾ ਸੀ ਇਹਨਾਂ ਨੇ ਅਠਾਰਾਂ ਸੌ ਨੜਿਨਵੇਂ ਈਸਵੀ ਵਿੱਚ ਤੇ ਇਹ ਇੱਕ ਸਪਤਾਹਿਕ ਅਖਬਾਰ ਸੀਗਾ, ਠੀਕ ਹੈ। ਇਸ ਤੋਂ ਇਲਾਵਾ ਬੈਂਕ ਦੇ ਸਹਿ ਸੰਸਥਾਪਕ ਵਜੋਂ ਵੀ ਭਾਈ ਵੀਰ ਸਿੰਘ ਜੀ ਨੇ ਕੰਮ ਕੀਤਾ ਸੀਗਾ। ਕਿਹੜਾ ਬੈਂਕ ਸੀਗਾ? ਪੰਜਾਬ ਐਂਡ ਸਿੰਧ ਬੈਂਕ, ਠੀਕ ਹੈ, ਜਿਸ ਵਿੱਚ ਭਾਈ ਵੀਰ ਸਿੰਘ ਬੈਂਕ ਦੇ ਸਹਿ ਸੰਸਥਾਪਕ ਰਹੇ ਸੀ। ਅੱਗੇ ਜੀ ਭਾਈ ਵੀਰ ਸਿੰਘ ਨੇ ਸਿੰਘ ਸਭਾ ਲਹਿਰ ਤੇ ਹਰੀਜਨ ਲਹਿਰ ਵਿੱਚ ਵੀ ਯੋਗਦਾਨ ਪਾਇਆ ਸੀ। ਇਹਨਾਂ ਨੂੰ ਡਾਕਟਰ ਓਰੀਐਂਟਲ ਦਾ ਸਨਮਾਨ ਪੰਜਾਬ ਯੂਨੀਵਰਸਿਟੀ ਵੱਲੋਂ ਦਿੱਤਾ ਗਿਆ ਸੀ, ਠੀਕ ਹੈ। ਭਾਈ ਵੀਰ ਸਿੰਘ ਜੀ ਨੇ ਖਾਲਸਾ ਕਾਲਜ ਦੀ ਸਥਾਪਨਾ ਕੀਤੀ ਸੀ ਉੱਨੀ ਸੌ ਦੋ ਈਸਵੀ ਵਿੱਚ। ਇਸ ਤੋਂ ਇਲਾਵਾ ਇਹਨਾਂ ਨੇ ਅਨਾਥ ਆਸ਼ਰਮ, ਸੈਂਟਰਲ ਸਿੱਖ ਅਨਾਥ ਆਸ਼ਰਮ ਦੀ ਸਥਾਪਨਾ ਵੀ ਕੀਤੀ ਸੀ। ਭਾਈ ਵੀਰ ਸਿੰਘ ਦੇ ਦੇਹਾਂਤ ਤੋਂ ਬਾਅਦ ਜਿਹੜੇ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਹੋਏ ਉਹਨਾਂ ਦੇ ਨਾਮ ਹੈਗੇ ਜੀ ਸਿੱਕਾ ਸਦਰਾਂ, ਸਾਹਿਤਕ ਕਲੀਆਂ, ਆਵਾਜ਼ ਆਈ। ਇਹ ਜਿਹੜੇ ਤਿੰਨੇ ਕਾਵਿ ਸੰਗ੍ਰਹਿ ਹੈ ਭਾਈ ਵੀਰ ਸਿੰਘ ਦੇ ਦੇਹਾਂਤ ਤੋਂ ਬਾਅਦ ਪ੍ਰਕਾਸ਼ਿਤ ਕੀਤੇ ਗਏ, ਠੀਕ ਹੈ ਜੀ। ਹੋਰ ਮਹੱਤਵਪੂਰਨ ਪੂਰਨ ਰਚਨਾਵਾਂ ਬਾਰੇ ਆਪਾਂ ਦੇਖ ਲੈਂਦੇ ਹਾਂ। ਭਰੀ ਥਰੀ ਹਰੀ, ਦਿਲ ਤਰੰਗ, ਇਹ ਜਿਹੜੀਆਂ ਰਚਨਾਵਾਂ ਇਹ ਭਾਈ ਵੀਰ ਸਿੰਘ ਦੀਆਂ ਇੰਪੋਰਟੈਂਟ ਜਿਹੜੀਆਂ ਰਚਨਾਵਾਂ ਹੈਗੀਆਂ, ਠੀਕ ਹੈ, ਇੰਪੋਰਟੈਂਟ ਹੀ ਕੀਤੀਆਂ ਆਪਾਂ ਜਿਹੜੀਆਂ ਕਿ ਐਗਜ਼ਾਮ ਦੇ ਪੁਆਇੰਟ ਆਫ View ਤੋਂ ਇੰਪੋਰਟੈਂਟ ਨੇ, ਠੀਕ ਹੈ। ਦਿਲ ਤਰੰਗ ਜਿਹੜੀ ਸੀਗੀ ਜੀ ਉੱਨੀ ਸੌ ਵੀਹ ਵਿੱਚ ਪ੍ਰਕਾਸ਼ਿਤ ਹੋਈ ਸੀ। ਲਹਿਰਾਂ ਦੇ ਹਾਰ ਉੱਨੀ ਸੌ ਇੱਕੀ ਈਸਵੀ ਵਿੱਚ ਪ੍ਰਕਾਸ਼ਿਤ ਹੋਈ ਸੀ। ਤਰੇਲ ਤੁਪਕੇ ਉੱਨੀ ਸੌ ਇੱਕੀ ਈਸਵੀ ਵਿੱਚ ਪ੍ਰਕਾਸ਼ਿਤ ਹੋਈ ਸੀ, ਠੀਕ ਹੈ। ਗੋਦਾਵਰੀ ਦਾ ਗੀਤ, ਜੀਵਨ ਕੀ ਹੈ, ਪੁਸ਼ਪਾਵਤੀ ਚੰਦਰਾਵਤ, ਬਿਸਮਲ ਮੌਰ, ਬਿਸਮਿਲ ਮੋਰ, ਬੁਲਬੁਲ ਤੇ ਰਾਹੀ, ਇਹ ਵੀ ਭਾਈ ਵੀਰ ਸਿੰਘ ਦੀਆਂ ਰਚਨਾਵਾਂ ਹੈ, ਠੀਕ ਹੈ ਜੀ। ਮਟਕ ਹੁਲਾਰੇ ਉੱਨੀ ਸੌ ਬਾਈ ਈਸਵੀ ਵਿੱਚ ਪ੍ਰਕਾਸ਼ਿਤ ਹੋਈ ਸੀ। ਬਿਜਲੀਆਂ ਦੇ ਹਾਰ, ਪ੍ਰੀਤ ਵੀਣਾ ਉੱਨੀ ਸੌ ਉਨੱਤੀ ਈਸਵੀ ਵਿੱਚ, ਕੰਬਦੀ ਕਲਾਈ ਉੱਨੀ ਸੌ ਤੇਤੀ ਈਸਵੀ ਵਿੱਚ, ਕੰਤ ਸਹੇਲੀ ਤੇ ਨਨਾਣ ਭਰਜਾਈ, ਇਹ ਵੀ ਜਿਹੜੀਆਂ ਹੈਗੀਆਂ ਇਹ ਭਾਈ ਵੀਰ ਸਿੰਘ ਦੀਆਂ ਇੰਪੋਰਟੈਂਟ ਰਚਨਾਵਾਂ, ਠੀਕ ਹੈ ਜੀ। ਤਾਂ ਇਹ ਅੱਜ ਆਪਾਂ ਪੜ੍ਹਿਆ ਭਾਈ ਵੀਰ ਸਿੰਘ ਜੀ ਬਾਰੇ। ਨੈਕਸਟ ਵੀਡੀਓ ਵਿੱਚ ਆਪਾਂ ਆਧੁਨਿਕ ਕਾਵਿ ਦੇ ਕਿਸੇ ਹੋਰ ਇੰਪੋਰਟੈਂਟ ਜਿਹੜੇ ਕਵੀ ਆ ਉਹਦੇ ਬਾਰੇ ਪੜਾਂਗੇ, ਠੀਕ ਹੈ ਜੀ। ਹੋਪ ਸੋ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।